ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰਾਂ ਦੇ ਭਰਾਵਾਂ ਨੂੰ। ਬਾਈ ਅੱਜ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਹਾਂ ਨੀਲੇ ਕਬੂਤਰ। ਵੇਖੋ ਕਿੱਡੇ ਘੈਂਟ ਕਬੂਤਰ ਆ ਬਾਈ ਦੇ। ਬਾਈ ਸਾਰੇ ਚਿੱਟੀਆਂ ਅੱਖਾਂ ਦੇ ਕਬੂਤਰ ਆ ਵੇਖੋ, ਤੇ ਨੀਲੇ ਕਬੂਤਰ ਕਿੱਡੇ ਕਿੱਡੇ ਜਵਾਨ ਕਬੂਤਰ ਆ ਬਾਈ। ਇਹਨਾਂ ਦਾ ਸ਼ੌਂਕ ਕਰੋ, ਵੇਖੋ ਕਿੱਡੇ ਘੈਂਟ ਆ ਬਾਈ। ਸਾਰੇ ਵੇਖੋ ਚਿੱਟੀਆਂ ਅੱਖਾਂ ਦੇ ਆ ਤੇ ਨੀਲੇ ਕਬੂਤਰ ਆ ਸਾਰੇ, Harre kabootar ਜਿਹਨੂੰ ਕਹਿੰਦੇ ਨਾ, ਗੋਲੇ ਰੰਗੇ। ਤੇ ਬਾਈ ਵੇਖੋ ਇੱਕੋ ਜਿਹੇ ਕਬੂਤਰ ਆ, ਕਿੱਡੇ ਵਧੀਆ ਲੱਗਦੇ ਆ। ਇਹ ਬਾਈ ਨੇ ਸਾਰੇ ਇੱਕ ਰੰਗ ਦੇ ਰੱਖੇ ਕਬੂਤਰ। ਬਾਈ ਕਈ ਬੰਦੇ ਇਸ ਤਰ੍ਹਾਂ ਹੀ ਰੱਖਦੇ, ਵੇਖ ਲਓ ਸ਼ੌਂਕ ਆਪੋ ਆਪਣਾ। ਕਈ ਭਰਾ ਲਾਲ ਰੱਖਦੇ ਆ ਇੱਕ ਰੰਗ ਦੇ। ਸਾਡੇ ਪਿੰਡ ਹੀ ਮੁੰਡਾ ਲਾਗੇ, ਪਿੰਡ ਲਾਗੇ ਉਹਨਾਂ ਲਾਲ ਰੱਖੇ ਹੁੰਦੇ ਸੀ, ਸਾਰੇ ਹੀ ਲਾਲ ਕਬੂਤਰ ਹੁੰਦੇ ਸੀ ਉਹਨਾਂ ਕੋਲ। 20-25 ਕਬੂਤਰ ਹੁੰਦੇ ਸੀ ਸਾਰੇ ਲਾਲ। ਤੇ ਇਹ ਕਬੂਤਰ ਵੇਖੋ ਬਾਈ ਕਿੱਡੇ ਕਿੱਡੇ ਜਵਾਨ ਕਬੂਤਰ, ਨੀਲੇ ਕਬੂਤਰ, ਸਾਰੇ ਚਿੱਟੀਆਂ ਅੱਖਾਂ ਦੇ ਆ, ਸਾਰੇ ਘੈਂਟ ਕਬੂਤਰ ਆ ਬਾਈ। ਬਾਈ ਇੱਕ ਤੁਹਾਨੂੰ ਹੋਰ ਵੀਡੀਓ ਪੂਰੀ ਵੇਖਿਓ, ਆਪਾਂ ਤੁਹਾਨੂੰ ਦਿਖਾਉਂਦੇ ਆ ਬੱਚਿਆਂ ਦੇ ਵੀ ਬੈਠਾ ਇੱਕ ਨਰ ਚਿੱਟੀਆਂ ਅੱਖਾਂ ਦਾ, ਪੂਰਾ ਘੈਂਟ ਉਹ ਵੀ। ਸਾਰੇ ਕਿੱਡੇ ਕਿੱਡੇ ਜਵਾਨ ਕਬੂਤਰ ਆ ਇਹ। ਸ਼ੌਂਕ ਕਰੋ ਇਹਨਾਂ ਦਾ। ਵੀਡੀਓ ਵਧੀਆ ਲੱਗੀ ਤੇ ਭਰਾ ਮੇਰੇ ਲਾਈਕ ਕਰ ਦਿਓ। ਬਾਕੀ ਕਈਆਂ ਨੇ ਦਬਾਜ ਰੱਖੇ ਹੁੰਦੇ ਆ ਇੱਕ ਰੰਗ ਦੇ, ਕਈਆਂ ਟੈਡੀ ਰੱਖੇ, ਗੋਲਡਨ ਰੱਖੇ ਹੁੰਦੇ ਆ। ਇਹਨਾਂ ਬਾਈ ਨੇ ਰੱਖੇ ਸਾਰੇ Harre kabootar ਰੱਖੇ ਨੀਲੇ। ਬਾਈ ਸਾਰੇ ਕਿੱਡੇ ਕਿੱਡੇ ਜਵਾਨ ਕਬੂਤਰ ਆ, ਇੱਕੋ ਜਿਹੇ ਹਾਈਟ ਆ, ਐ ਨਾ ਘੈਂਟ ਪੂਰੇ, ਸਾਰੇ ਚਿੱਟੀਆਂ ਅੱਖਾਂ, ਕਿੱਡੇ ਸੋਹਣੇ ਲੱਗਦੇ ਆ ਬਾਈ। ਕਿੱਡੇ ਕਿੱਡੇ ਲੰਮੇ ਕਬੂਤਰ ਆ, ਵੇਖੋ ਜਵਾਨ ਕਬੂਤਰ। ਸ਼ੌਂਕ ਆ ਬਾਈ ਆਪੋ ਆਪਣਾ। ਇੱਕ ਰੰਗ ਦੇ ਰੱਖਣੇ ਵੀ ਕਿਹੜੇ ਸੌਖੇ ਕਬੂਤਰ ਆ, ਇਸ ਤਰ੍ਹਾਂ ਲੱਭਦੇ ਕਿੱਥੇ ਆ। ਪੂਰੇ ਘੈਂਟ ਆ ਬਾਈ। ਆਪਾਂ ਤੁਹਾਨੂੰ ਬਾਈ ਦੂਜੀ ਵੀ ਦਿਖਾਉਂਦੇ ਆ ਨਾਰ ਵੀ, ਜਿਹੜਾ ਨਾ ਬੱਚਿਆਂ ਦੇ ਬੈਠਾ ਉਹ ਵੀ ਨਾਲ ਦਿਖਾਉਂਦੇ ਆ। ਵੇਖੋ ਆ ਬਾਈ, ਵੇਖੋ ਮਾਰਦਾ ਬੱਚਿਆਂ ਦੇ ਵਿੱਚ ਬੈਠਾ ਵਾ ਬੱਚਾ ਇਹ ਥੱਲੇ ਇੱਕ। ਆ ਵੇਖੋ ਬੱਚਾ ਫੜਨ ਦਿੰਦਾ ਬੱਚਾ। ਵੇਖੋ ਇਹ ਬਾਈ ਬੱਚਾ ਹਰਿਆ ਹੋਣਾ ਵਾ, ਵੇਖੋ ਇੱਦਾਂ ਦਾ ਹੀ ਨੀਲਾ, ਅਜੇ ਕਾਲਾ ਜਿਹਾ, ਕੋਈ ਕਿਸ ਤਰ੍ਹਾਂ ਮਾਰਦਾ ਇਹ ਬਾਈ। ਅੱਖ ਵੇਖੋ ਇਹਦੀ, ਚਿੱਟੀ ਅੱਖ ਆ, ਪੂਰਾ ਘੈਂਟ ਆ ਇਹ ਵੀ ਕਬੂਤਰ ਪੂਰਾ। ਮਾਰਦਾ, ਹੱਥ ਨਹੀਂ ਲਾਉਣ ਦਿੰਦਾ ਬੱਚੇ ਨੂੰ।
ਇੱਕ ਬੱਚਾ ਇਹਦੇ ਥੱਲੇ ਬਾਈ। ਅੱਖ ਚੈੱਕ ਕਰੋ ਬਾਈ ਇਹਦੀ ਨਰ ਦੀ, ਕਿੱਡਾ ਘੈਂਟ ਹੈ ਵੀ। ਐ ਵੇਖੋ ਨੀਲਾ ਸੇਮ ਹੀ ਇਹਨਾਂ ਵਰਗਾ। ਆਪਣੇ ਕੋਲ ਬਾਈ ਹੈਗਾ ਸੀ ਇੱਕ ਨੀਲਾ, ਆਪਣੇ ਕੋਲ ਵੀ ਹੈਗਾ ਸੀ, ਉਹ ਵੀ ਬੜਾ ਤਗੜਾ ਸੀ ਇਹਦੇ ਵਾਂਗ, ਇਹਨਾਂ ਵਾਂਗੂ ਹੀ। ਉੜਦਾ ਵੀ ਚੰਗਾ ਸੀ। ਇੱਕ ਆਪਾਂ ਫੜੀ ਨੀਲੀ ਮਾਦੀ, ਉਹ ਵੀ ਚੰਗੀ ਉੜਦੀ ਰਹੀ ਆ ਵੀ, ਉਹ ਇੱਦਾਂ ਦੀ ਸੀ, ਚਿੱਟੀਆਂ ਅੱਖਾਂ ਦੀ, ਸੇਮ ਹੀ ਇੱਦਾਂ ਦੇ। ਭਰਾ ਮੇਰੇ ਵੀਡੀਓ ਲਾਈਕ ਕਰ ਦਿਓ।